ਜੇ ਦੇਖੋ, ਇਹ ਡਰੱਗ ਪਤਾ ਕੀ ਹੈ? ਇਹ ਇਕੱਲਾ ਤੁਹਾਡਾ ਜੀਵਨ ਨਹੀਂ ਖਰਾਬ ਕਰਦਾ ਜਿਹੜੇ ਤੁਸੀਂ ਲੱਗੇ ਹੋਏ ਜੋ, ਤੁਹਾਡੀਆਂ ਨਸਲਾਂ ਦੇ ਤੇ ਪ੍ਰਭਾਵ ਪਾਊਗਾ। ਤੁਹਾਡੇ ਕੁ- ਕੁੱਖਾਂ 'ਚ, ਮਾਵਾਂ ਦੀਆਂ ਕੁੱਖਾਂ 'ਚ ਮਰਦ ਸੂਰਮੇ ਨਹੀਂ ਪੈਦਾ ਹੋਣਗੇ। ਸੋ ਜਿਹੜੇ ਨੌਜਵਾਨਾਂ ਨੂੰ ਇਹ ਲਤ ਲੱਗ ਗਈ, ਆਦਤ ਪੈ ਗਈ ਹੈ, ਆਦਤ ਦਵਾਈਆਂ ਦਵਾਈਆਂ ਨਾਲ ਘੱਟ ਛੁੱਟਦੀ ਹੁੰਦੀ ਹੈ, ਮਹਾਰਾਜ ਦੇ ਲੜ ਲੱਗ ਕੇ ਛੁੱਟ ਜਾਂਦੀ ਹੈ। ਸੋ ਅਸੀਂ ਸੱਦਾ ਦਿੰਨੇ ਹਾਂ ਸਭ ਨੌਜਵਾਨਾਂ ਨੂੰ ਪੰਜਾਬ 'ਚੋਂ ਵੀ ਤੁਸੀਂ ਪਹੁੰਚੋ, ਕੋਈ ਮਾੜਾ ਚੰਗਾ ਜਗ੍ਹਾ ਬਣਾ ਲਾਂਗੇ, ਆਓ ਕੋਈ ਨਹੀਂ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਉੱਥੇ ਸੇਵਾ ਦਾ ਪਹਿਰਾ ਲੱਗੂਗਾ। ਮਹਾਰਾਜ ਦੀ ਹਜ਼ੂਰੀ ਦੇ ਵਿੱਚ ਬਾਣੀ ਪੜ੍ਹਨੀ ਹੈ, ਨਾਮ ਜਪਣਾ ਹੈ, ਸਿਮਰਨ ਕਰਨਾ ਹੈ, ਸ਼ਸਤਰ ਵਿੱਦਿਆ ਲੈਣੀ ਹੈ, ਤਿਆਰ ਬਰ ਤਿਆਰ ਹੋ ਕੇ ਖੰਡੇ ਬਾਟੇ ਦੀ ਪੌਲ ਛਕਣੀ ਹੈ। ਜਦੋਂ ਪੌਲ ਮਰਿਆਂ ਨੂੰ ਜੀਂਦਾ ਕਰ ਸਕਦੀ, ਤੁਹਾਡਾ ਨਸ਼ਾ ਵੀ ਛੁਡਾ ਸਕਦੀ ਹੈ।
ਜਿਹੜਾ ਨਸ਼ਾ ਏ, ਇਹ ਹਕੂਮਤ ਗੋਲੀ ਚਲਾਉਣ ਨਾਲੋਂ ਸੌਖਾ ਲੱਗਦਾ ਇਹਨਾਂ ਨੂੰ। ਜਦੋਂ ਤੁਹਾਡਾ ਸੋਸ਼ਲ, ਜਦੋਂ ਤੁਹਾਡਾ ਸਰੀਰਕ ਜੈਨੋਸਾਈਡ ਹੋ ਜਾਂਦਾ, ਮਾਨਸਿਕ ਤੌਰ ਤੇ ਤੁਸੀਂ ਗੁਲਾਮ ਹੋ ਜਾਂਦੇ ਆ, ਤੇ ਹਕੂਮਤਾਂ ਨੂੰ ਜ਼ਿਆਦਾ ਕੋਈ ਤੁਹਾਡੇ ਵਾਸਤੇ ਪ੍ਰੋਪੋਗੰਡਾ ਨਹੀਂ ਕਰਨਾ ਚਾਹੀ ਚਾਹੁੰਦੇ ਉਹ।
ਗਲੀ ਗਲੀ 'ਚ ਨਸ਼ਾ ਵਾ। ਪਹਿਲਾਂ ਤਾਂ ਚੁਰਾਸੀ ਵੇਲੇ ਧੱਕੇ ਨਾਲ ਮਾਰੇ ਸੀਗੇ, ਫਿਰ ਚੁਰਾਸੀ ਖਤਮ ਹੋਈ ਤਾਂ ਹੁਣ ਉਹਨਾਂ ਨੇ ਕੁਝ ਇਦਾਂ ਦਾ ਇੰਟਰੋਡਿਊਸ ਕਰਤਾ ਪੰਜਾਬ 'ਚ ਕਿ ਨੌਜਵਾਨ ਜਿਹੜੀ ਪੀੜ੍ਹੀ ਆ, ਉਹਦੀ ਖੁਸ਼ੀ ਨਾਲ ਮਰ ਰਹੀ ਆ। ਕੋਈ ਧੱਕਾ ਨਹੀਂ ਗਾ, ਕੋਈ ਬੰਦਸ਼ ਨਹੀਂ ਗੀ, ਖੁਸ਼ੀ ਨਾਲ ਮਰ ਰਹੀ ਆ, ਨਾਲੇ ਆਪ ਤਾਂ ਮਰ ਰਹੀ ਆ, ਆਪਦੇ ਮਾਂ ਪਿਓ ਨੂੰ ਵੀ ਮਾਰ ਰਹੀ ਆ। ਇਹ ਚੀਜ਼ ਆ ਕਿ ਹਰ ਗਲੀ, ਹਰ ਘਰ ਨਸ਼ਾ ਵਾ। ਹੁਣ ਕੋਈ ਘਰ ਹੋਊਗਾ ਜਿਹਦੇ ਘਰੇ ਨਸ਼ਾ ਨਹੀਂ ਹੋਊਗਾ? ਪਰ ਮੈਨੂੰ ਨਹੀਂ ਲੱਗਦਾ ਜੇ ਇਹੀ ਚੀਜ਼ ਚੱਲਦੀ ਰਹੀ ਕਿ ਉਹ ਵੀ ਘਰ ਕਿੰਨਾ ਟਾਈਮ ਬਚਿਆ ਰਹੂਗਾ। ਸੰਗਤ ਉਹੋ ਜਿਹੀ ਹੋ ਜਾਂਦੀ ਹੈ ਬੰਦੇ ਦੀ।
ਜੋ ਵੀ ਨਸ਼ਾ ਹੈਗਾ ਦੁਨੀਆ ਤੇ, ਆਪਾਂ ਛੱਡਿਆ ਕੋਈ ਨਹੀਂ। ਸਮੈਕ, ਹੀਰੋਇਨ, ਟੀਕੇ, ਕੋਕੀਨ, ਆਈਸ ਦੁਬਈ 'ਚ ਤੇ ਡੋਡੇ, ਭੁੱਕੀ, ਸਾਰਾ ਕੁਛ ਹੀ ਕੀਤਾ ਹੈ।
ਇੱਥੇ ਟੀਕੇ ਲਾਉਂਦਾ ਹੁੰਦਾ ਸੀਗਾ ਜੀ। ਆ ਸਾਰੇ ਭਰੇ ਪਏ ਸੀਗੇ ਜੀ ਬਾਹਾਂ ਦੇ ਨਿਸ਼ਾਨ, ਇੱਧਰ ਵੀ ਸੀਗੇ, ਟੋਟਲੀ ਇਹ ਭਰੇ ਪਏ ਸੀਗੇ। ਆਹ ਸੀਗੇ ਜੀ, ਬਸ ਇੱਧਰ ਤਾਂ ਇੱਧਰ ਲਾਉਂਦਾ ਹੁੰਦਾ ਸੀ।
ਤੁਹਾਡੇ ਅੰਦਰ ਕੌਮ ਦਾ ਜਜ਼ਬਾ ਬਹੁਤ ਤਗੜਾ ਪਿਆ। ਤੁਹਾਨੂੰ ਨਹੀਂ ਪਤਾ ਵੀ ਤੁਸੀਂ ਕੌਮ ਵਾਸਤੇ ਕਿੰਨੇ ਜ਼ਰੂਰੀ ਹੋ। ਅਸੀਂ ਕਿਉਂ ਨੌਜਵਾਨਾਂ ਨੂੰ ਸਾਂਭ ਰਹੇ ਹਾਂ? ਕਿਉਂਕਿ ਸਾਨੂੰ ਪਤਾ ਹੈ ਸਾਡੀ ਕੌਮ ਦੇ ਨੌਜਵਾਨੀ ਜਿਹੜੀ ਹੈ ਸਾਡੇ ਵਾਸਤੇ ਕਿੰਨੀ ਜ਼ਰੂਰੀ ਹੈ।
ਆਪਣੀ ਮਾਂ ਹੀ ਮ- ਮੰਨੋ ਵੀ ਜੇ ਅ, ਕਹਿ ਦੇਣਾ ਵੀ ਮੈਂ ਇੱਥੇ ਚੱਲਾਂ, ਉਹਨੇ ਕਹਿਣਾ ਤੂੰ ਤੇਰਾ ਕੀ ਪਤਾ ਕਿੱਥੇ ਮਰਨਾ ਆ। ਤੇ ਇਹ ਲਾ ਲਓ ਵੀ ਜੇ ਆਹ ਕਮਰੇ 'ਚ ਮੈਂ ਪਿਆ, ਜੇ ਉਧਰੋਂ ਹਾਕ ਮਾਰਤੀ, ਉਹਨੇ ਕਹਿਣਾ ਹੈ ਨਹੀਂ ਇੱਥੇ, ਨਹੀਂ ਹੈ ਨਹੀਂ ਗਾ। ਇੱਕ ਇੱਕ ਮਰਿਆ ਹੀ ਹੋਇਆ ਸੀਗਾ।
ਸਾਡਾ ਮਕਸਦ ਇਹ ਆ ਵੀ ਨੌਜਵਾਨਾਂ ਨੂੰ ਸੰਗਤ ਦੇਣੀ, ਜਿਹੜੀ ਸੰਗਤ, ਕਿਉਂਕਿ ਸੰਗਤ ਤੋਂ ਬਿਨਾਂ ਮਨੁੱਖ ਬਦਲ ਨਹੀਂ ਸਕਦਾ। ਇਹ ਨੌਜਵਾਨ ਜਦੋਂ ਛੇ ਛੇ ਮਹੀਨੇ ਸੈਂਟਰਾਂ 'ਚ ਰਹਿ ਕੇ ਵਾਪਸ ਆਉਂਦੇ ਆ, ਜਦੋਂ ਉਹਨਾਂ ਦੀ ਬਾਡੀ ਨੂੰ ਨਸ਼ਾ ਨਹੀਂ ਚਾਹੀਦਾ, ਫਿਰ ਵੀ ਉਹਨਾਂ ਦੇ ਮਨ ਚੋਂ ਚੀਜ਼ ਨਿਕਲਦੀ ਨਹੀਂ, ਕਿਉਂਕਿ ਉਹਨਾਂ ਦੀ ਸੰਗਤ ਉਹ ਹੈ। ਸੋ ਸਾਡਾ ਮਕਸਦ ਇਹ ਆ ਵੀ ਇੱਥੇ ਜਿਹੜਾ ਨੌਜਵਾਨ ਆਉਂਦਾ, ਉਹਨੂੰ ਐਸੀ ਸੰਗਤ ਮਿਲੇ ਜਿਸ ਸੰਗਤ ਦੇ ਵਿੱਚ ਰਹਿ ਕੇ, ਜਿਉਂ ਕਹਿੰਦੇ ਨੇ, ਸਹੀ ਪਿਆਰੇ ਮੇਲ ਜਿੰਨਾ ਮਿਲਿਆ ਤੇਰਾ ਨਾਮ ਚਿਤਾਵੇ, ਉਹ ਉਹੀ ਹੀ ਨੌਜਵਾਨ ਪਿਆਰੇ ਇਹਨਾਂ ਨੂੰ ਅੱਗੇ ਮਿਲਣ ਜਿਨ੍ਹਾਂ ਦੇ ਨਾਲ ਜੁੜ ਕੇ ਬਾਣੀ ਬਾਣੀ ਦੇ ਧਾਰਨੀ ਬਣਨ।
ਕੋਈ ਖਾਧੀ? ਕਿੰਨੀਆਂ?
ਇੱਕ ਖਾਧੀ।
ਕਦੋਂ?
ਕੱਲ।
ਅੱਜ?
ਅੱਜ ਨਹੀਂ ਬਾਬਾ ਜੀ ਕੋਈ ਖਾਧੀ।
ਖਾਧੀ ਕਿ ਨਹੀਂ ਖਾਧੀ?
ਜ਼ਬਾਨ ਵਾਲੀ ਗੋਲੀ
ਅੱਜ ਕੀ ਖਾਧਾ ਇਹਨੇ?
ਕੱਲ।
ਅੱਜ ਖਾਧੀ ਅੱਜ?
ਮੈਂ ਅੱਜ ਵੀ ਲਾਇਆ ਲਾਇਆ, ਝੂਠ ਨਹੀਂ ਮੈਂ ਬੋਲਣਾ।
ਠੀਕ ਹੈ।
ਹਾਂਜੀ।
ਝੂਠ ਮੈਨੂੰ ਬੋਲੀ ਨਾਲ।
ਮੈਂ ਐਵੇਂ ਗੱਲ ਵਾ, ਝੂਠ ਕਾਹਨੂੰ ਬੋਲਾਂ?
ਦੋ ਜਣੇ ਤੈਨੂੰ ਛੱਡਣ ਆਏ, ਉਹਨਾਂ ਦੇ ਸਾਹਮਣੇ ਝੂਠ ਮਾਰੀ ਜਾਂਦਾ। ਜੇ ਤਾਂ ਉਹਨਾਂ ਨੂੰ ਨਾ ਪਤਾ ਹੋਵੇ ਫਿਰ ਤਾਂ ਹੈ।
ਮਹਾਰਾਜ ਕਿਸੇ ਤਰ੍ਹਾਂ ਮੇਰੇ
ਮਾਵਾਂ, ਧੀਆਂ, ਭੈਣਾਂ ਸਾਰੀਆਂ ਇੱਥੇ ਆਉਂਦੀਆਂ, ਉਹਨਾਂ ਦਾ ਜਿਹੜਾ ਦਰਦ ਆ ਉਹ ਬਿਆਨ ਤਾਂ ਨਹੀਂ ਕੀਤਾ ਜਾ ਸਕਦਾ, ਪਰ ਸਾਨੂੰ ਇਹ ਗੱਲ ਦਾ ਦਰਦ ਜ਼ਰੂਰ ਆ ਕਿ ਕਿਵੇਂ ਸਾਡੀ ਕੌਮ ਨੂੰ ਮਾਨਸਿਕ ਤੌਰ ਤੇ, ਸਰੀਰਕ ਤੌਰ ਤੇ ਗੁਲਾਮੀ ਆ ਜਿਹੜੀ, ਉਹ ਅਸੀਂ ਪ੍ਰਤੱਖ ਦੇਖ ਰਹੇ ਹਾਂ।
ਕੁਝ ਲੀਡਰਾਂ ਦੇ ਨਾਲ ਥੋੜੇ ਲਿੰਕ ਸੀਗੇ, ਤਾਂ ਉਹਨਾਂ ਨਾਲ ਬਹਿ ਕੇ ਬਸ ਕੰਮ ਖਰਾਬ ਹੁੰਦਾ ਗਿਆ। ਹੌਲੀ ਹੌਲੀ ਪੈਸੇ ਦਿੰਦੇ ਸੀ, ਫਿਰ ਸ਼ਰਾਬ ਦੇਣ ਲੱਗ ਪਏ ਲੀਡਰ, ਫਿਰ ਉਹੀ ਚਿੱਟਾ, ਫੀਮ ਇਦਾਂ ਦੇਣ ਲੱਗ ਪਏ।
ਇਹ ਸੋਚ ਲਿਆ ਸੀ ਵੀ ਮਰ ਗਏ ਆ। ਮੈਂ ਤਾਂ ਇਹ ਸੋਚਿਆ ਸੀ ਵੀ ਭਾਈ ਬਸੰਤ ਸਿੰਘ ਜੀ ਜੇ ਨਹੀਂ ਲੱਗਣ ਰੱਖਣਗੇ, ਉਹ ਬੋਹੜ ਥੱਲੇ ਫਾਹਾ ਲੈ ਕੇ ਮਰ ਜਾਣਾ ਆ ਵੀ ਇਹਨਾਂ ਦੇ ਸਿਰ ਚੜ ਕੇ। ਇੰਨਾ ਇੰਨਾ ਆਪਣੇ ਆਪ ਨੂੰ ਮਹਿਸੂਸ ਕਰਨ ਲੱਗ ਗਿਆ ਸੀ ਵੀ।
ਹੁਣ ਇਹ ਸੱਚਾਈ ਕਿਸੇ ਤੋਂ ਲੁਕੀ ਹੈ? ਕੋਈ ਬੰਦਾ ਇੱਥੇ ਹੱਥ ਖੜਾ ਕਰਕੇ ਕਹਿ ਦੇਵੇ ਵੀ ਉਹਨਾਂ ਦੇ ਪਿੰਡ 'ਚ ਇੱਕ ਨੌਜਵਾਨ ਚਿੱਟਾ ਨਹੀਂ ਪੀਂਦਾ ਤੇ ਚਿੱਟੇ ਨਾਲ ਮਰਿਆ ਨਹੀਂ। ਕੋਈ ਇੱਕ ਬੰਦਾ, ਇੱਕ ਭੈਣ ਇੱਥੇ ਹੱਥ ਖੜਾ ਕਰਕੇ ਕਹਿ ਸਕਦਾ ਇਹ ਗੱਲ? ਜੇ ਨਹੀਂ ਕਹਿ ਸਕਦਾ ਤਾਂ ਫਿਰ ਖਾਲਸਾ ਜੀ, ਇਹ ਨਸਲ ਕੁਸ਼ੀ ਨਹੀਂ ਤੇ ਹੋਰ ਕੀ ਹੈ?
ਇੱਥੇ ਆ ਕੇ ਭਾਈ ਸਾਹਿਬ ਨੇ ਪ੍ਰਚਾਰ ਕੀਤਾ, ਇਹਨੇ ਮੋਬਾਈਲ ਤੇ ਭਾਈ ਸਾਹਿਬ ਦਾ ਪ੍ਰਚਾਰ ਸੁਣਿਆ ਤੇ ਇਹਨੇ ਘਰਦਿਆਂ ਅੱਗੇ ਮੰਗ ਰੱਖੀ ਵੀ ਮੈਂ ਉਹ ਸੈਂਟਰਾਂ 'ਚ ਵੀ ਛੱਡ ਲਿਆ, ਤੁਸੀਂ ਸਾਰਾ ਕੁਝ ਕਰ ਲਿਆ, ਵੀ ਹੁਣ ਮਰਨ ਵਾਲਾ ਰਾਹ ਹੀ ਆ, ਹੋਰ ਕੁਝ ਨਹੀਂ ਗਾ। ਕਈ ਵਾਰੀ ਇਹਨੇ ਧਮਕੀ ਵੀ ਦਿੱਤੀ ਘਰੇ, ਜੋ ਪੈਸੇ ਨਹੀਂ ਮਿਲਦੇ ਵੀ ਮੈਂ ਮਰਦਾ। ਫਿਰ ਫਿਰ ਚੱਲ ਮਾਂ ਸੀ ਇਕੱਲੀ, ਉਹਨੂੰ ਤਰਸ ਆ ਜਾਂਦਾ ਸੀ, ਇਹਨੂੰ ਪੈਸੇ ਫੇਰ ਦੇ ਦਿੰਦੇ। ਤੇ ਫਿਰ ਇਹ ਕਹਿੰਦਾ ਵੀ ਮੈਂ ਜਾਂ ਤਾਂ ਮਰ ਜੂੰਗਾ ਵੀ ਨਸ਼ਾ ਕਰਕੇ ਕਿਸੇ ਦਿਨ ਟੀਕਾ ਲਾ ਕੇ, ਤੇ ਜਾਂ ਫਿਰ ਮੈਨੂੰ ਭਾਈ ਸਾਹਿਬ ਕੋਲੇ ਛੱਡਿਓ। ਵੀ ਮੈਂ ਇਹ ਵਿਚਾਰ ਸੁਣਦਾ ਹੀ ਇੱਕ ਮਹੀਨੇ ਦੇ ਵਿੱਚ ਵਿੱਚ ਹੀ ਛੱਡ ਗਿਆ, ਕਿਉਂਕਿ ਆਉਣ ਸਾਰ ਟੀਕੇ ਤਾਂ ਇਹਦੇ ਬੰਦ ਹੋ ਗਏ, ਇੱਥੇ ਨਸ਼ਾ ਮਿਲਣਾ ਨਹੀਂ ਸੀਗਾ। ਨਾਲ ਰਹਿਣ ਨਾਲ ਗੁਰਬਾਣੀ ਨਾਲ ਜੁੜਿਆ ਤੇ ਅੰਮ੍ਰਿਤਪਾਨ ਕੀਤਾ ਇਹਨੇ, ਮਹਿਤੇ ਕੀਤਾ, ਵਹੀਰ ਦੇ ਵਿੱਚ ਹੀ ਕੀਤਾ।
ਪੰਜਾਬ ਨੂੰ ਚਿੱਟਾ ਖਤਮ ਕਰ ਰਿਹਾ ਜੀ ਤੇ ਭਾਈ ਜੀ ਚਿੱਟਾ ਬੰਦ ਕਰਕੇ ਇੱਕ ਸਿੱਖ ਕੌਮ ਦੇ ਨਾਲ ਜੋੜ ਰਹੇ ਨੇ ਸਾਰਿਆਂ ਨੂੰ।
ਪੰਜਾਬ ਦੀ ਜਵਾਨੀ ਦਾ ਘਾਣ ਹੋਣੋਂ ਹਟ ਰਿਹਾ ਜੀ।
ਹਾਂਜੀ।
ਵਧੀਆ ਗੱਲ ਹੈ ਜੀ, ਜਿਹੜੇ ਲੋਕ ਬਾਹਰ ਰਹਿ ਰਹੇ ਸੀ ਉਹਨਾਂ ਦੇ ਵੀ ਮਾਈਂਡ ਚੇਂਜ ਹੋ ਰਹੇ ਨੇਗੇ ਵੀ ਅਸੀਂ ਇੱਥੇ ਰਹਿ ਕੇ ਆਪਦੀ ਕੌਮ ਦੇ ਲਈ ਕੁਝ ਕਰੀਏ ਜੀ।
ਮੇਰੀ ਪਹਿਲੀ ਮੁਲਾਕਾਤ ਭਾਈ ਸਾਹਿਬ ਨਾਲ ਬਹਿਬਲ ਕਲਾਂ ਵਿੱਚ ਹੋਈ ਸੀ ਤੇ ਉਦੋਂ ਬਾਅਦ ਮੈਂ ਪ- ਮੈਂ ਮਨ 'ਚ ਇਹ ਧਾਰ ਲਿਆ ਕਿ ਮੈਂ ਉਹਦਾ ਸਭ ਕੁਝ ਛੱਡ ਕੇ ਮੈਂ ਭਾਈ ਸਾਹਿਬ ਨਾਲ ਜੁੜਨਾ ਚਾਹੁੰਦਾ ਹਾਂ। ਭਾਈ ਸਾਹਿਬ ਨਾਲ ਆਪਣਾ ਦਿਲੋਂ ਪਿਆਰ ਆ। ਆਪਾਂ ਦੂਜਾ ਪਹਿਲਾਂ ਦੀਪ ਸਿੱਧੂ ਬਾਈ ਨੂੰ ਗਵਾ ਬੈ- ਬੈਠੇ ਆ ਤੇ ਮੈਂ ਨਹੀਂ ਹੁਣ ਚਾਹੁੰਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਗਵਾਇਆ ਜਾਵੇ।
ਬਾਈ ਦੀਪ ਸਿੱਧੂ ਦੇ ਬੋਲਾਂ ਦੇ ਵਿੱਚੋਂ ਆਜ਼ਾਦੀ ਦੇ ਜਿਹੜੇ ਸੁਨੇਹੇ ਨੌਜਵਾਨਾਂ ਤੱਕ ਪਹੁੰਚ ਰਹੇ ਸੀ ਤੇ ਨੌਜਵਾਨਾਂ ਨੂੰ ਆਪਣੇ ਆਪ ਆਪਣੇ ਮਨਾਂ ਦੇ ਵਿੱਚੋਂ ਕੌਮ, ਧਰਮ ਤੇ ਦੇਸ਼ ਦੀ ਆਜ਼ਾਦੀ ਦਾ ਰਾਹ ਦੱਸ ਰਿਹਾ ਸੀ। ਇਸ ਕਰਕੇ ਜਿਹੜੀ ਹਕੂਮਤ ਆ ਉਹਨੂੰ ਇਹ ਬਰਦਾਸ਼ਤ ਨਹੀਂ ਹੋਇਆ।
ਜਦੋਂ ਤੱਕ ਤੁਸੀਂ ਆਪਦੇ ਆਪ ਨੂੰ ਸਿੱਖ ਕਹਿੰਦੇ ਹੋ, ਜਦੋਂ ਤੱਕ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਅੱਗੇ ਨਤਮਸਤਕ ਹੁੰਨੇ ਹੋ ਤੇ ਉੱਥੋਂ ਤੁਹਾਨੂੰ ਇਨਸਪੀਰੇਸ਼ਨ ਮਿਲਦੀ ਆ, ਤੁਸੀਂ ਇਹਨਾਂ ਲਈ ਇੱਕ ਹੋ ਤੇ ਤੁਹਾਡੇ ਤੇ ਇਹ ਹਮਲੇ ਉਵੇਂ ਹੀ ਕਰਨਗੇ, ਚਾਹੇ ਤੁਸੀਂ ਪੰਜਾਬ 'ਚ ਬੈਠੇ ਹੋ ਚਾਹੇ ਬਾਹਰ ਬੈਠੇ ਹੋ।
ਪਹਿਰਾ ਦਿਆਂਗੇ ਠੋਕ ਕੇ ਦੀਪ ਸਿੱਧੂ ਦੀ ਸੋਚ ਤੇ, ਪਹਿਰਾ ਦਿਆਂਗੇ ਠੋਕ ਕੇ ਸੰਤ ਭਿੰਡਰਾਂ ਵਾਲੇ ਦੀ ਸੋਚ ਤੇ, ਪਹਿਰਾ ਦਿਆਂਗੇ ਠੋਕ ਕੇ ਸੰਤ ਭਿੰਡਰਾਂ ਵਾਲੇ ਦੀ ਸੋਚ ਤੇ, ਪਹਿਰਾ ਦਿਆਂਗੇ ਠੋਕ ਕੇ।
ਕਰਿਆਨਾ ਸਟੋਰ ਆਪਣਾ, ਤੁਹਾਡੇ ਹੁਕਮ ਦੇ ਅਨੁਸਾਰ ਆਪਾਂ ਜੋ ਵੀ ਤੰਬਾਕੂ ਬੀੜੀ ਸਾਰਾ ਬੰਦ ਕੀਤਾ।
ਹੂੰ ਚੜ੍ਹਦੀ ਕਲਾ,
ਬਾਕੀ ਵਾਹਿਗੁਰੂ ਦੇ ਚਰਨਾਂ ਜ਼ਰੂਰ ਹਾਜ਼ਰ ਹੋਵਾਂਗੇ।
ਚੜ੍ਹਦੀ ਕਲਾ, ਮਾਲਕ ਕਿਰਪਾ ਕਰਨ, ਸੱਚੇ ਪਾਤਸ਼ਾਹ ਕਿਰਪਾ ਕਰਨ। ਜਿਹੜੀ ਗਲੀ 'ਚ ਨਿਕਲ ਜਾਓ ਉਹ ਤਮਾਕੂ ਨਾਲ ਭਰੀ ਪਈ ਹੈ। ਜਿਹੜੇ ਪਾਸੇ ਨੂੰ ਤੁਰ ਜਾਓ ਤੁਹਾਨੂੰ ਸਰਿੰਜਾਂ ਟੀਕੇ ਲੱਭ ਜਾਂਦੇ ਨੇ।
ਨਹੀਂ, ਅਸੀਂ ਤੇ ਆਪਣੇ ਤਰੀਕੇ ਨਾਲ ਰੋਕਾਂਗੇ ਨਾ। ਮੈਂ ਤੇ ਇੱਥੋਂ ਤੱਕ ਕਿਹਾ ਵੀ ਪੰਜਾਬ ਦੇ ਵਿੱਚ ਜਿੰਨੇ ਦੁਕਾਨਦਾਰ ਨੇ ਪਿੰਡਾਂ ਦੇ, ਪਿੰਡਾਂ ਵਾਲਿਆਂ ਨੂੰ ਬੇਨਤੀ ਕੀਤੀ ਵੀ ਤੁਸੀਂ ਦੁਕਾਨਦਾਰਾਂ ਕੋਲ ਜਾਓ ਪ੍ਰੇਮ ਪਿਆਰ ਨਾਲ ਵੀ ਤੁਹਾਡਾ ਪੰਜ ਸੱਤ ਸੌ ਹਜ਼ਾਰ ਦਾ ਤੰਬਾਕੂ ਵਿਕਦਾ ਮਹੀਨੇ ਦਾ, ਤੁਸੀਂ ਸਾਡੇ ਕੋਲ ਆਣ ਕੇ ਪੈਸੇ ਲੈ ਜਾਇਆ ਕਰੋ, ਤੰਬਾਕੂ ਨਾ ਵੇਚੋ। ਹੁਣ ਇਹ ਤੋਂ ਸੌਫਟ ਤਰੀਕਾ ਕੀ ਹੋ ਸਕਦਾ? ਇੱਕ ਜਿਹੜਾ ਜ਼ਹਿਰ ਵੇਚ ਰਿਹਾ ਕੋਈ, ਉਹਨੂੰ ਜ਼ਹਿਰ ਜੋਗੇ ਪੈਸੇ ਦੇ ਕੇ ਕਹਿ ਰਹੇ ਵੀ ਜ਼ਹਿਰ ਨਾ ਵੇਚ।
ਪਾ ਪਾਪਾ ਦੇ ਜੇ ਫੀਮ ਛਕਣੀ ਹੋਵੇ ਤੇ ਪਾਪਾ ਨੂੰ ਪੁੱਛ ਕੇ ਛਕਦੇ ਜੋ ਹੈਂ। ਚਿੱਟਾ ਪੀਣਾ ਪਾਪਾ ਨੂੰ ਪੁੱਛ ਕੇ ਸਰਟੀਫਿਕੇਟ ਲੈਣਾ ਹੁੰਦਾ ਪਾਪਾ ਕੋ। ਉਹ ਅੰਮ੍ਰਿਤ ਪੀਣਾ ਹੈ, ਗੁਰੂ ਦਾ ਖੰਡੇ ਬਾਟੇ ਦੀ ਪਾਹੁਲ ਛਕਣੀ ਤੇ ਪਾਪਾ ਨਹੀਂ ਛਕਣ ਦਿੰਦੇ। ਤੇ ਪਾਪਾ ਕੀ ਹੁੰਦਾ, ਡੈਡੀ ਬਾਪੂ ਕਹੀ ਜਾਂਦਾ। ਕਹਿੰਦੇ ਛਕ ਕੇ ਚੱਲਦਾ, ਬਾਪੂ ਕਿਹੜਾ ਕੱਢ ਦੇਣ ਲੱਗਾ ਤੇਰੇ ਅੰਦਰੋਂ ਹੈਂ।
ਤੁਸੀਂ ਕਹਿ ਰਹੇ ਹੋ ਨਾ।
ਕਾਲੀ ਫੂਲਾ ਸਿੰਘ ਵਾਂਗੂ ਇੱਕ ਨੇ ਨਾ
ਬੁਲਾ ਕਿੱਥੇ ਆ?
ਬਾਹਰ ਬੁਲਾ ਕੇ ਲੈ ਕੇ ਜਾ।
ਛੇਤੀ ਆ।
ਉਹਨੂੰ ਉਹਨੂੰ ਬਾਪੂ ਨੂੰ ਵੀ ਛਕਾ ਦਿੰਦੇ, ਨਾਲ ਤੋਂ ਲੈ ਕੇ ਜਾ ਮਾੜਾ ਜਿਹਾ। ਦੇਖੋ, ਸੈਂਕੜੇ ਨੌਜਵਾਨ ਇੱਥੇ ਆ ਗਏ ਆ, ਬਹੁਤ ਨੇ ਅੰਮ੍ਰਿਤ ਵੀ ਛਕੇ ਆ ਤੇ ਜਿਹੜੇ ਇੱਥੇ ਕਈ ਨੌਜਵਾਨ ਆਪਣੇ ਬਹੁਤ ਪ੍ਰਮੁੱਖ ਕਾਰਜਾਂ 'ਚ ਲੱਗੇ ਹੋਏ, ਜਿਹੜੇ ਅੱਗੇ ਉਹ ਪਹਿਲਾਂ ਨਸ਼ੇ ਹੀ ਕਰਦੇ ਸੀ। ਇੱਕ ਦੋ ਨੌਜਵਾਨ ਐਸੇ ਆ ਜਿਨ੍ਹਾਂ ਨੇ ਤਿੰਨ ਤਿੰਨ ਕਿੱਲੇ ਪੈਲੀ ਵੇਚਤੀ ਆਪਣੀ ਨਸ਼ਿਆਂ ਦੇ ਵਿੱਚ। ਉਹ ਛੱਡ ਕੇ ਨਸ਼ੇ ਹੁਣ ਪੂ- ਬਹੁਤ ਜਿਹੜੇ ਆਪਣੇ ਜ਼ਰੂਰੀ ਕੰਮ ਹੈ ਉਹਨਾਂ 'ਚ ਲੱਗੇ ਹੋਏ, ਜਥੇਬੰਦਕ ਢਾਂਚੇ ਨੂੰ ਲੈ ਕੇ ਜਾਂ ਇੱਥੇ ਦੂਜੇ ਨੌਜਵਾਨਾਂ ਦੀ ਸੇਵਾਵਾਂ 'ਚ ਲੈ ਕੇ।
ਜਿਹੜੇ ਘਰ ਦੇ ਦੇਖ ਕੇ ਹੀ ਡਰ ਜਾਂਦੇ ਸੀ, ਅੱਜ ਕਹਿ ਦਿੰਦੇ ਆ ਵੀਡੀਓ ਕਾਲ ਕਰ ਪੁੱਤ, ਦੇਖਣ ਨੂੰ ਦਿਲ ਕਰਦਾ। ਸਾਰੇ ਆਲੇ ਦੁਆਲੇ ਰਾਤ ਨੂੰ ਪਹਿਰਾ ਵੀ ਇੱਥੇ ਮੈਂ ਹੀ ਲਾਉਣਾ ਆ ਜੀ, ਜਿਹਨੂੰ ਮਰਜ਼ੀ ਪੁੱਛ ਸਕਦੇ। ਇੱਥੇ ਅੱਧਾ ਤਾਂ ਮੈਨੂੰ ਮੈਨੂੰ ਲੱਗਦਾ ਵੀ ਮਾਝਾ ਜਾਣਨ ਲੱਗ ਗਿਆ ਆ।
ਕਹਿੰਦੀ YouTube ਤੋਂ ਕਿੱਦਾਂ ਅੰਮ੍ਰਿਤਪਾਲ ਸਿੰਘ ਜੀ YouTube ਤੋਂ ਬਾਹਰ ਕਿੱਦਾਂ ਆ ਗਏ? ਕਹਿੰਦਾ
ਹੂੰ ਹੂੰ ਬਾਹਰ ਆ ਗਿਆ ਮੈਂ, ਮੈਂ ਟੀਵੀ 'ਚ ਬਾਹਰ ਆ ਗਿਆ। ਦੇਖਿਆ ਨਹੀਂ ਮੈਨੂੰ ਦਿਨ ਬਾਹਰ ਦੇਖਿਆ? ਹੂੰ ਹੂੰ ਚੱਲ ਜੱਫੀ ਪਾ ਦੇ।
ਦਿਲਜੋਤ ਕੌਰ
ਜੱਫੀ ਪਾ ਦੇ, ਜੱਫੀ ਪਾ ਦੇ।
ਜਿਹੜੇ ਵੀ ਨੌਜਵਾਨ ਆ, ਉਹ ਮੈਂ ਜਿੰਨਾ ਕੁ ਮੈਂ ਇਹਨਾਂ ਨੂੰ ਆਬਜ਼ਰਵ ਕੀਤਾ, ਇਹ ਸ਼੍ਰੀਮਾਨ ਸੰਤ ਬਾਬਾ ਜਰਨੈਲ ਸਿੰਘ ਤੋਂ ਭਗੌੜੇ ਨਹੀਂ, ਇਹਨਾਂ ਦੇ ਅੰਦਰ ਸਿੱਖੀ ਪਈ ਆ, ਪਰ ਇਹ ਉਲਝ ਚੁੱਕੇ ਆ। ਇਹਦੇ ਵਿੱਚ ਇਹਨਾਂ ਦਾ ਕਸੂਰ ਨਹੀਂ ਸੀ, ਕਿਉਂਕਿ ਗੌਰਮੈਂਟ ਨੇ ਜਦੋਂ ਤੁਹਾਨੂੰ ਤਹੱਈਆ ਕਰ ਲਿਆ ਵੀ ਗੁਲਾਮ ਕਰਨਾ ਏ।
ਇਹ ਨਸ਼ਾ ਕੋਈ ਕੁਦਰਤੀ ਨਹੀਂ ਸਾਡੇ ਚ ਆਣ ਵੜਿਆ ਵੀ ਪੰਜਾਬੀ ਜਿਹੜੇ ਸਿੱਖ ਨੇ ਉਹਨਾਂ ਨੂੰ ਨਸ਼ੇ ਦਾ ਜ਼ਿਆਦਾ ਮੋਹ ਹੈ, ਨਸ਼ੇ ਤੇ ਲੱਗ ਪੈਂਦੇ ਨੇ ਬਿਨਾਂ ਗੱਲ ਤੋਂ। ਇਹ ਸਾਡੀ ਜਿਹੜੀ ਨਸਲ ਕੁਸ਼ੀ ਹੋਈ ਹੈ, ਉਹ ਤੋਂ ਬਾਅਦ ਚ ਬੜੀ ਪਲੈਨਿੰਗ ਨਾਲ ਇੱਥੇ ਚਿੱਟਾ ਨਸ਼ਾ ਲੈ ਕੇ ਆਂਦਾ, ਉਸ ਨਸ਼ੇ 'ਚ ਨੌਜਵਾਨੀ ਫਸ ਗਈ। ਸਾਡਾ ਵਾਹ ਕਿੰਨਾਂ ਨਾਲ ਪਿਆ ਇਹ ਵੇਖੋ ਮਾੜਾ ਜਿਹਾ। ਇੱਥੇ ਅਰਬਾਂ ਰੁਪਈਆਂ ਦਾ ਕਾਰੋਬਾਰ ਹੈ ਸਾਡੇ ਨੌਜਵਾਨਾਂ ਦੀ ਨਸ਼ੇ ਨਸਲਕੁਸ਼ੀ ਕਰਨ ਲਈ। ਚਿੱਟਾ ਵੇਚਣ ਵਾਲਿਆਂ ਦਾ ਕਾਰੋਬਾਰ ਹੈ ਅਰਬਾਂ ਰੁਪਈਆ ਦਾ। ਉਹ ਅਰਬਾਂ ਰੁਪਈਏ ਇਹਨਾਂ ਲੀਡਰਾਂ ਦੀ ਜੇਬ 'ਚ ਜਾਂਦੇ ਨੇ। ਇਹ ਚਾਹੁੰਦੇ ਨੇ ਵੀ ਸਿੱਖਾਂ ਦੀ ਨਸਲ ਵੀ ਖਤਮ ਹੋਵੇ ਤੇ ਉਸ ਚੋਂ ਸਾਨੂੰ ਕਮਾਈ ਵੀ ਹੋਵੇ। ਜਿਹੜੇ ਗੁਟਕਾ ਸਾਹਿਬ ਦੀ, ਜਪਜੀ ਸਾਹਿਬ ਦੀ ਸਹੁੰ ਖਾ ਕੇ ਮੁੱਕਰ ਗਏ ਨੇ, ਜਿਹੜੇ ਲੋਕਾਂ ਦੀਆਂ ਧੀਆਂ ਭੈਣਾਂ ਦੀ ਉਜੜੀ ਕੁੱਖ ਦਾ ਵਾਸਤਾ ਪਾ ਕੇ ਮੁੱਕਰ ਗਏ ਨੇ, ਜਿਹੜੇ ਬੇਅਦਬੀ ਦਾ ਇਨਸਾਫ ਕਰਨ ਦੀਆਂ ਗੱਲਾਂ ਕਰਕੇ ਮੁੱਕਰ ਗਏ ਨੇ, ਇਹਨਾਂ ਕੁਝ ਨਹੀਂ ਕਰਨਾ, ਉਹਨਾਂ ਸਾਡੇ ਪੁੱਤ ਨਹੀਂ ਬਚਾਉਣੇ।
ਜਿਹੜੀ ਸਰਕਾਰ ਕਹਿੰਦੇ ਭਗਵੰਤ ਮਾਨ ਜੋ ਕਹਿੰਦੇ ਜੀ ਚਿੱਟਾ ਹਟ ਕੇ, ਤੇ ਉਹਦੇ ਨਾਲੋਂ ਵੀ ਜ਼ਿਆਦਾ ਹੋ ਗਿਆ, ਡਬਲ ਹੋ ਗਿਆ ਜੀ। ਆਪ ਸਰਕਾਰਾਂ ਵਕਾ ਰਹੀਆਂ ਜੀ।
ਜੇ ਸਰਕਾਰਾਂ ਸਰਕਾਰਾਂ ਚਾਹਣ ਤੇ ਇੱਕ ਦਿਨ
ਇੱਕ ਦਿਨ ਚ ਬੰਦ ਹੋ ਸਕਦਾ ਨਸ਼ਾ।
ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਨਸ਼ੇ ਛਡਾ ਰਹੇ ਹੈ, ਅੰਮ੍ਰਿਤ ਸੰਚਾਰ ਕਰ ਰਹੇ ਹੈ, ਸਾਡੀ ਪਾਰਟੀ ਸ਼ੁਰੂ ਤੋਂ ਇਹ ਚਾਹੁੰਦੀ ਸੀ ਕਿ ਅਸੀਂ ਤਾਂ ਸਿਆਸੀ ਕੰਮ ਕਰ ਰਹੇ ਹਾਂ, ਜੇ ਸਾਡਾ ਵਿੰਗ ਇੱਕ ਹੋਰ ਬਰਾਬਰ ਦਾ ਇਸ ਕੰਮ 'ਚ ਲੱਗ ਜੇ ਅੰਮ੍ਰਿਤ ਪ੍ਰਚਾਰ ਕਰਨ ਦੇ ਲਈ ਤੇ ਨਸ਼ਿਆਂ ਨੂੰ ਛਡਾਉਣ ਦੇ ਲਈ, ਫੇਰ ਆਪਾਂ ਆਪਣੀ ਮੰਜ਼ਿਲ ਦੇ ਉੱਤੇ ਪਹੁੰਚਾਂਗੇ। ਤੇ ਭਾਈ ਅੰਮ੍ਰਿਤਪਾਲ ਸਿੰਘ ਨੇ ਜਿਹੜਾ ਕੰਮ ਸ਼ੁਰੂ ਕੀਤਾ, ਮੈਂ ਤਾਂ ਬਹੁਤ ਖੁਸ਼ ਹਾਂ, ਪ੍ਰਾਊਡ ਵੀ ਹਾਂ ਕਿ ਇੱਕ ਖੜੀ ਹੋ ਗਈ ਹੈ ਟਕਸਾਲ ਜਿਹੜੀ ਨਸ਼ੇ ਵੀ ਛਡਾਉਂਦੀ ਹੈ ਤੇ ਅੰਮ੍ਰਿਤ ਸੰਚਾਰ ਵੀ ਕਰਦੀ ਹੈ। ਸਰਦਾਰ ਬਸੰਤ ਸਿੰਘ ਦਾ ਜਿਹੜੇ ਇੱਥੇ ਇੰਚਾਰਜ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਬਹੁਤ ਸੋਹਣਾ ਕੰਮ ਕਰ ਰਹੇ ਹੈ।
ਅੱਜ ਪੁੱਤਾਂ ਨੂੰ ਲੁਕਾਉਣ ਦਾ ਵੇਲਾ ਨਹੀਂ। ਅੱਜ ਉਹਨਾਂ ਨੂੰ ਜਿਹੜੇ ਛੇ ਛੇ ਫੁੱਟੇ ਜਵਾਨ ਹੋਏ ਲੁਕਾ ਕੇ ਵੇਖ ਲਏ ਨਾ, ਤੇ ਅੰਦਰ ਹੀ ਟੀਕੇ ਲਾ ਕੇ ਮਰ ਗਏ। ਜਿਹੜੇ ਲੁਕਾਏ ਸੀ ਬਾਥਰੂਮਾਂ 'ਚ ਵੜੇ ਤੇ ਬੂਹੇ ਤੋੜ ਤੋੜ ਕੱਢੇ ਕਿ ਨਹੀਂ ਕੱਢੇ ਆਪਾਂ?
ਤੇ ਜੇ ਉਹ ਲੁਕਾ ਕੇ ਰੱਖਣੇ ਆ ਤੇ ਬਸ ਸਤਿਗੁਰ ਦਾ ਕਰਜ਼ਾ ਤੇ ਬਿਲਕੁਲ ਅਸੀਂ ਵੈਸੇ ਨਹੀਂ ਲੱਥ ਸਕਦਾ, ਤੇ ਕੋਈ ਇੱਕ ਕਿਸ਼ਤ ਮੋੜ ਦਈਏ।
ਕਈ ਭੈਣਾਂ ਆਉਂਦੀਆਂ ਵੀ ਸਾਡੇ ਪੁੱਤਰ ਦਾ ਨਸ਼ਾ ਛਡਵਾ ਦਿਓ, ਤੇ ਅਸੀਂ ਸਵਾਲ ਅੱਗਿਓਂ ਕਰੀਦਾ ਵੀ ਮਾਤਾ ਨਸ਼ਾ ਛੁੱਟ ਜੂ, ਪਰ ਲਾਉਣਾ ਕਿਹੜਾ ਨਵਾਂ ਇਹਨੂੰ, ਕਿਉਂਕਿ ਪਹਿਲਾ ਛਡਾਉਣ ਲਈ ਕੋਈ ਨਵਾਂ ਲਾਉਣਾ ਪੈਣਾ ਹੈ। ਜੇ ਤੇ ਚਾਹੁੰਦੇ ਹੋ ਵੀ ਨਸ਼ਾ ਛੁੱਟ ਜਾਵੇ ਤੇ ਤੁਹਾਨੂੰ ਕਮਾਈਆਂ ਕਰ ਕਰਕੇ ਦਵੇ, ਤੇ ਫਿਰ ਨਹੀਂ ਛੁੱਟਦਾ। ਤੇ ਜੇ ਨਸ਼ਾ ਛਡਾਉਣ ਲੱਗਿਆ ਪ੍ਰਣ ਕਰਨਾ, ਗੁਰੂ ਅੱਗੇ ਅਰਦਾਸ ਕਰਨੀ ਹੈ ਵੀ ਸਾਨੂੰ ਇਹ ਚਿੰਤਾ ਨਹੀਂ ਸਤਿਗੁਰੂ ਜੀਓ ਵੀ ਸਾਡਾ ਪੁੱਤ ਮਰ ਜਾਊ, ਸਾਨੂੰ ਚਿੰਤਾ ਇਹ ਜਿਹੜਾ ਇਹ ਜਲਾਲਤ ਭਰੀ ਮੌਤ ਨਾ ਮਰੇ, ਜੇ ਮਰੇ ਤੇ ਤੁਹਾਡੇ ਧਰਮ ਯੁੱਧ ਦੇ ਵਿੱਚ ਜੂਝਦਾ ਹੋਇਆ ਮਰੇ, ਸਾਨੂੰ ਉਸ ਗੱਲ ਦੀ ਕੋਈ ਚਿੰਤਾ ਨਹੀਂ, ਅਸੀਂ ਖੁਸ਼ੀ ਮਨਾਵਾਂਗੇ। ਹੁਣ ਤੁਸੀਂ ਦੱਸੋ, ਇਹ ਅਰਦਾਸ ਕਰਨ ਦਾ ਜਿਗਰਾ ਹੈਗਾ? ਜਿੱਦਣ ਇਹ ਅਰਦਾਸ ਕਰਨ ਦਾ ਜਿਗਰਾ ਸਾਡੇ 'ਚ ਆ ਗਿਆ, ਮੈਂ ਗੁਰੂ ਸਾਹਿਬ ਦੀ ਹਜ਼ੂਰੀ 'ਚ ਇਹ ਗੱਲ ਕਹਿਣਾ ਖੜ ਕੇ, ਉਸ ਦਿਨ ਤੋਂ ਅਗਲੇ ਦਿਨ ਆਪਣਾ ਪੁੱਤਰ, ਭਰਾ, ਪਤੀ, ਕੋਈ ਵੀ ਭਤੀਜਾ ਜਿਹਦੇ ਲਈ ਅਰਦਾਸ ਕਰਨੀ, ਉਹ ਨਸ਼ੇ ਨੂੰ ਹੱਥ ਨਾ ਲਾਊ।
ਹੁਣ ਅਸੀਂ ਕਰਕੇ ਵਿਖਾਵਾਂਗੇ ਚਿੱਟਾ ਬੰਦ ਪੰਜਾਬ ਚੋਂ। ਮਾਵਾਂ ਸੱਤੀਆਂ ਪਈਆਂ ਜਿਨ੍ਹਾਂ ਦੇ ਪੁੱਤ ਮੋਢਿਆਂ ਤੇ ਗਏ ਆ। ਮਾਵਾਂ ਪਹਿਲਾਂ ਮਰੀਆਂ ਵੀ ਆ, ਉਹ ਮਾਂ ਪਿਓ ਮਰਿਆ ਹੋਏ। ਸਾਡੇ ਪਿੰਡ 'ਚ ਸ਼ਰੇਆਮ ਵੇਖਦਾ, ਸ਼ਰੇਆਮ ਚੱਕੀਆਂ ਤੇ ਆਟਾ ਨਹੀਂ ਮਿਲਦਾ, ਚਿੱਟਾ ਮਿਲ ਰਿਹਾ। ਬੱਚੇ ਟੀਕੇ ਲਾ ਕੇ ਕੱਲੇ ਕੱਲੇ ਪੁੱਤ ਮਰ ਰਹੇ ਆ ਲੋਕਾਂ ਦੇ, ਕੱਲੇ ਕੱਲੇ ਪੁੱਤ। ਦੱਸੋ ਮਾਂ ਕਿੱਧਰ ਜਾਣਗੀਆਂ? ਕੱਖ ਨਹੀਂ ਹੋਇਆ ਕੱਖ ਇਸ ਪੰਜਾਬ ਦਾ, ਪਰ ਹੁਣ ਸਾਡਾ ਅੰਮ੍ਰਿਤਪਾਲ ਕਰੂਗਾ।
ਸ਼ਹੀਦ ਸਿੰਘ ਨਾਲ ਹੈ, ਅਕਾਲ ਹੀ ਅਕਾਲ ਹੈ। ਬੰਦੀ ਸਿੰਘਾਂ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਬੰਦੀ ਸਿੰਘਾਂ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਇਹ ਮਤ ਭੁਲੇਖਾ ਤੁਸੀਂ ਪਾ ਲਓ ਆਪਣੇ ਮਨ ਦੇ ਵਿੱਚ, ਜਿੰਨਾ ਚਿਰ ਤੁਸੀਂ ਤਿਆਰ ਬਰ ਤਿਆਰ ਹੋ ਕੇ ਖਾਲਸੇ ਦੇ ਘਰ ਅਨੰਦਪੁਰ ਸਾਹਿਬ ਜਾ ਕੇ ਆਪਣਾ ਸੀਸ ਗੁਰੂ ਦੇ ਚਰਨਾਂ 'ਚ ਭੇਟ ਨਹੀਂ ਕਰਦੇ, ਓਨਾ ਚਿਰ ਧਰਮ ਨਹੀਂ ਬਚਣਾ।
ਦਿੱਤਿਆਂ ਬਾਝ ਨਹੀਂ ਰਹਿਣਾ, ਦਿੱਤਿਆਂ ਬਾਝ ਨਹੀਂ ਰਹਿਣਾ, ਧਰਮ ਸਿਰ ਦਿੱਤਿਆਂ ਬਾਝ ਨਹੀਂ ਰਹਿਣਾ, ਦਿੱਤਿਆਂ ਬਾਝ ਨਹੀਂ ਰਹਿਣਾ, ਧਰਮ ਸਿਰ ਦਿੱਤਿਆਂ ਬਾਝ ਨਹੀਂ ਰਹਿਣਾ। ਮਹਾਂਪੁਰਖ ਸ਼੍ਰੀਮਾਨ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਦੇ ਬਚਨ ਆ ਕਿ ਪਹਿਲਾਂ ਅਨੰਦਪੁਰ ਸਾਹਿਬ ਘਰੇ ਵੜ ਜਿਓ। ਇਸੇ ਕਰਕੇ ਜਿਹੜਾ ਵੀ ਸਿੱਖ ਆ, ਚਾਹੇ ਕਿੰਨਾ ਵੀ ਟਾਈਮ ਹੋ ਗਿਆ, ਆਪਣੇ ਅਨੰਦਪੁਰ ਸਾਹਿਬ ਘਰ ਤੋਂ ਦੂਰ ਨਹੀਂ ਰਹਿ ਸਕਦਾ, ਤੇ ਇਸੇ ਕਰਕੇ ਉਹਨਾਂ ਨੂੰ ਅਨੰਦਪੁਰ ਸਾਹਿਬ ਘਰੇ ਵਾਪਸ ਜਾਣ ਦੀ ਅਸੀਂ ਅਪੀਲ ਕਰਦੇ ਹਾਂ। ਹਕੂਮਤ ਤੇ ਬਹੁਤ ਸਾਰੇ ਲੋਕ ਜਿਹੜੇ ਸਾਨੂੰ ਅਨੰਦਪੁਰ ਸਾਹਿਬ ਤੋਂ ਦੂਰ ਕਰਨਾ ਚਾਹੁੰਦੇ ਆ, ਅਸੀਂ ਆਪਦਾ ਕੌਮੀ ਘਰ ਛੱਡ ਕੇ ਦੂਰ ਨਹੀਂ ਹੋ ਸਕਦੇ।
ਸਿੱਖੀ ਦੀ ਦਾਸਤਾਂ ਹੈ, ਸਿੱਖੀ ਦੀ ਦਾਸਤਾਂ ਹੈ, ਜਿਸ ਵਿੱਚ ਸ਼ਹੀਦ ਤਰਦੇ, ਇਹ ਮੌਤ ਦੀ ਚਨਾ ਹੈ। ਸਿੱਖੀ ਦੀ ਦਾਸਤਾਂ ਹੈ, ਸਿੱਖੀ ਦੀ ਦਾਸਤਾਂ ਹੈ।